ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਕੌਰ ਬੁਟੀਕ ਚੈਨਲ ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਆਪਾਂ ਕਲਾਸ ਲੈ ਕੇ ਆਏ ਆ, ਉਹ ਹੈਗੀ ਹੈ ਜੀ ਪਲਾਜ਼ੋ ਦਾ ਮੈਜ਼ਰਮੈਂਟ ਬੋਡੀ ਤੋਂ ਕਿਵੇਂ ਲੈਣਾ ਆ। ਠੀਕ ਹੈ ਜੀ, ਬੋਡੀ ਤੋਂ ਮੈਜ਼ਰਮੈਂਟ ਪ੍ਰੋਪਰ ਜਿਹੜਾ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਲੈਣਾ, ਕਿਹੜੀ ਕਿਹੜੀ ਚੀਜ਼ ਦਾ ਲੈਣਾ ਆ। ਠੀਕ ਹੈ, ਮੋਸਟਲੀ ਜਿਹੜੀ ਹੈਗੀ ਚਾਰ ਜਾਂ ਪੰਜ ਕੁ ਚੀਜ਼ਾਂ ਜਿਹੜੀਆਂ ਹੁੰਦੀਆਂ ਸਾਨੂੰ ਨਾਪਣੀਆਂ ਜ਼ਰੂਰੀ ਹੈ। ਲੈਂਥ, ਮੋਰੀ, ਲੱਕ, ਹਿੱਪ ਔਰ ਥਾਈ। ਠੀਕ ਹੈ, ਇਹ ਪੰਜ ਚੀਜ਼ਾਂ ਦਾ ਨਾਪ ਤੁਸੀਂ ਲੈਣਾ ਹੈ, ਤੁਸੀਂ ਲੈ ਕੇ ਰੱਖ ਸਕਦੇ ਹੋ। ਪਹਿਲਾਂ ਲੈਂਥ, ਉਸ ਤੋਂ ਬਾਅਦ ਫਿਰ ਤੁਸੀਂ ਮੋਰੀ, ਉਸ ਤੋਂ ਬਾਅਦ ਫਿਰ ਤੁਸੀਂ ਲੱਕ ਦਾ ਲੈਣਾ ਆ ਔਰ ਉਸ ਤੋਂ ਬਾਅਦ ਤੁਸੀਂ ਹਿੱਪ ਦਾ ਲੈਣਾ ਹੈ ਔਰ ਥਾਈ ਦਾ ਲੈਣਾ। ਠੀਕ ਹੈ ਜੀ, ਤੇ ਆਜੋ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਕਿਵੇਂ ਮੈਜ਼ਰਮੈਂਟ ਲੈਣਾ ਆ। ਇਸ ਤਰ੍ਹਾਂ ਤੁਸੀਂ ਜਿੱਥੇ ਵੀ ਕਸਟਮਰ ਤੁਹਾਡਾ ਪਲਾਜ਼ੋ ਜਿਹੜਾ ਬਣਦਾ ਹੈ, ਠੀਕ ਹੈ ਜੀ, ਉੱਥੇ ਰੱਖ ਲੈਣਾ ਹੈ ਔਰ ਤੇ ਜਿੱਥੇ ਤੱਕ ਕਸਟਮਰ ਨੂੰ ਚਾਹੀਦਾ ਆ ਓਨਾ ਤੁਸੀਂ ਰੱਖ ਸਕਦੇ ਹੋ। ਅਗਰ ਥੋੜਾ ਜਿਹਾ ਲੌਂਗ ਚਾਹੀਦਾ ਹੈ ਤਾਂ ਉਤਨੇ ਤੱਕ, ਅਗਰ ਐਂਕਲ ਲੈਂਥ ਤੱਕ ਚਾਹੀਦਾ ਇੱਥੇ ਤੱਕ, ਤਾਂ ਤੁਸੀਂ ਉੱਥੇ ਤੱਕ ਰੱਖ ਸਕਦੇ ਹੋ। ਠੀਕ ਹੈ ਜੀ, ਇੱਥੇ ਜਿਵੇਂ ਸਾਡਾ ਇੱਥੇ 35 ਇੰਚ ਆਂਦਾ ਪਿਆ, ਠੀਕ ਹੈ, ਇਹ ਆਪਾਂ ਨੇ ਲੈਂਥ ਲੈ ਲੈਣੀ, ਜਿੱਥੋਂ ਵੀ ਕਸਟਮਰ ਬਣਦਾ ਆ ਉੱਥੋਂ ਲੈ ਕੇ ਜਿੰਨੀ ਵੀ ਲੈਂਥ ਕਸਟਮਰ ਨੂੰ ਚਾਹੀਦੀ ਆ ਓਨੀ। ਉਸ ਤੋਂ ਬਾਅਦ ਆਪਾਂ ਨੇ ਲੈਣੀ ਹੈ ਮੋਰੀ। ਇਸ ਤਰ੍ਹਾਂ ਹਲਕੀ ਜਿਹੀ ਅੱਡੀ ਚੱਕ ਕੇ ਤੁਸੀਂ ਅੱਡੀ ਦੇ ਨਾਲ ਤੋਂ ਇੰਚੀ ਟੇਪ ਨੂੰ ਘੁਮਾਉਣਾ ਆ ਔਰ ਜਿੰਨੀ ਵੀ ਪਸੰਦ ਹੈਗੀ ਹੈ ਕਿਸੇ ਨੂੰ, ਕੋਈ ਟਾਈਟ ਪਾਉਂਦਾ ਹੈ, ਕੋਈ ਖੁੱਲੀ ਪਾਉਂਦਾ ਹੈ, ਠੀਕ ਹੈ, ਉਸ ਹਿਸਾਬ ਦੇ ਨਾਲ ਤੁਸੀਂ ਲੈ ਲੈਣੀ ਹੈ। ਮੋਸਟਲੀ ਜਿਹੜੀ 6.5 ਜਾਂ 7, ਮਤਲਬ ਕਿ 13 ਜਾਂ 14 ਇੰਚ ਚੱਲਦਾ ਹੈ, ਜਿੰਨਾ ਤੁਹਾਡਾ ਕਸਟਮਰ ਨੂੰ ਪਸੰਦ ਹੈਗੀ ਹੈ, ਕਿਉਂਕਿ ਜੇ ਜ਼ਿਆਦਾ ਟਾਈਟ ਰੱਖੋਗੇ ਤਾਂ ਤੁਹਾਡਾ ਇੱਥੋਂ ਪੈਰ ਜਿਹੜਾ ਪਾਉਣ ਦੇ ਵਿੱਚ ਮੁਸ਼ਕਲ ਹੋਣੀ ਹੈ। ਇਸ ਕਰਕੇ ਆਪਾਂ ਇੱਥੋਂ 13, 14 ਜਾਂ 15 ਇੰਚ ਤੱਕ ਰੱਖ ਸਕਦੇ ਹਾਂ। ਬਾਕੀ ਤੁਹਾਡੇ ਕਸਟਮਰ ਤੇ ਡਿਪੈਂਡ ਹੈ ਕਿ ਉਹ ਕਿੰਨਾ ਰੱਖਣਾ ਚਾਹੁੰਦਾ ਹੈ। ਇਹ ਹੋ ਗਏ ਦੋ ਨਾਪ। ਤੀਸਰਾ ਨਾਪ ਹੈਗਾ ਲੱਕ ਦਾ। ਲੱਕ ਦਾ ਨਾਪ ਜਿਹੜਾ ਲੈਣਾ ਆ, ਇਸ ਤਰ੍ਹਾਂ ਇੱਥੋਂ ਬੈਕ ਤੋਂ ਲੈ ਕੇ ਫਰੰਟ ਤੋਂ ਹਲਕਾ ਜਿਹਾ ਤਿਰਛਾ ਟੇਢਾ ਥੱਲੇ ਨੂੰ ਰੱਖਣਾ ਆ, ਠੀਕ ਹੈ, ਕਿਉਂਕਿ ਜਦੋਂ ਅਸੀਂ ਪਲਾਜ਼ੋ ਬੰਨ੍ਹਦੇ ਆ ਤਾਂ ਉਹ ਇੱਥੋਂ ਹਲਕਾ ਜਿਹੜਾ ਪੇਟ ਤੋਂ ਨੀਚੇ ਹੁੰਦਾ ਆ। ਤੇ ਆਪਾਂ ਨੇ ਇੱਥੋਂ ਪ੍ਰੋਪਰ ਪੂਰਾ ਟਾਈਟ ਜਿਹੜਾ ਲੈਣਾ ਆ, ਇਹ ਸਾਡਾ ਆਂਦਾ ਹੈਗਾ ਜੀ 40 ਇੰਚ, ਠੀਕ ਹੈ। ਉਸ ਤੋਂ ਬਾਅਦ ਇਹ ਲੱਕ ਹੋ ਗਿਆ। ਲੱਕ ਤੋਂ ਬਾਅਦ ਜਿਹੜਾ ਹਿੱਪ ਦਾ ਮੈਜ਼ਰਮੈਂਟ ਲੈਣਾ ਆ, ਥੋੜਾ 5-6 ਇੰਚ ਹੇਠਾਂ ਨੂੰ, ਆਪਾਂ ਜਿੱਥੋਂ ਲੱਕ ਲਿਆ 5-6 ਇੰਚ ਹੇਠਾਂ ਤੋਂ ਆਪਾਂ ਜਿਹੜਾ ਹਿੱਪ ਦਾ ਮੈਜ਼ਰਮੈਂਟ ਲੈਣਾ ਹੈ। ਹਿੱਪ ਸਾਡੀ ਆਈ ਹੈਗੀ 43 ਇੰਚ, ਠੀਕ ਹੈ। ਇਹ ਵੀ ਪ੍ਰੋਪਰ ਤੁਸੀਂ ਫਿਟਿੰਗ ਦੇ ਵਿੱਚ ਹੀ ਲੈਣਾ ਹੈ, ਇਹਦੇ ਵਿੱਚ ਕੋਈ ਲੂਜ਼ ਨਹੀਂ ਰੱਖਣਾ ਹੈਗਾ, ਕੋਈ ਜ਼ਿਆਦਾ ਖਿੱਚਣਾ ਵੀ ਨਹੀਂ ਹੈਗਾ, ਪ੍ਰੋਪਰ ਜਿਹੜਾ ਫਿਟਿੰਗ ਦੇ ਨਾਲ ਲੈਣਾ ਹੈ। ਇਹ ਸਾਡੇ ਚਾਰ ਨਾਪ ਹੋ ਗਏ ਆ, ਲੈਂਥ ਦਾ ਹੋ ਗਿਆ, ਮੋਰੀ ਦਾ ਹੋ ਗਿਆ, ਲੱਕ ਔਰ ਹਿੱਪ ਦਾ ਹੋ ਗਿਆ। ਹੁਣ ਆਪਾਂ ਨੇ ਲੈਣਾ ਹੈ ਥਾਈ ਦਾ।
ਇਸ ਤਰ੍ਹਾਂ ਤੁਸੀਂ ਜਿੱਥੇ ਸਾਡਾ ਆਸਣ ਹੁੰਦਾ ਹੈ, ਉੱਥੋਂ ਇੰਚੀ ਟੇਪ ਰੱਖਣਾ ਹੈ ਔਰ ਜਿੰਨਾ ਲੂਜ਼ ਜਿਹੜਾ ਕਸਟਮਰ ਪਾਣਾ ਚਾਹੁੰਦਾ ਹੈ, ਉਸੇ ਟਾਈਮ ਤੁਸੀਂ ਲੂਜ਼ਿੰਗ ਵਿੱਚ ਦੇ ਕੇ ਰੱਖ ਲੈਣਾ ਹੈ ਕਿ ਕਿੰਨਾ ਕੁ ਜਿਹੜਾ ਕੰਫਰਟੇਬਲ ਉਹ ਫੀਲ ਕਰਦਾ, ਓਨਾ ਕੁ ਤੁਸੀਂ ਲੂਜ਼ ਰੱਖ ਲੈਣਾ, ਠੀਕ ਹੈ। ਜਿਵੇਂ ਇੱਥੇ ਉਹ 29 ਆਇਆ, ਅਗਰ ਤੁਸੀਂ ਫੁੱਲ ਫਿਟਿੰਗ ਦੇ ਵਿੱਚ ਇੱਥੋਂ ਲੈਂਦੇ ਆ ਥਾਈ ਦਾ ਨਾਪ, ਤਾਂ ਤੁਸੀਂ 2 ਇੰਚ ਦੀ ਜਿਹੜੀ ਲੂਜ਼ਿੰਗ ਆ ਉਹ ਵਿੱਚ ਦੇ ਲੈਣੀ ਹੈ, ਠੀਕ ਹੈ। ਔਰ ਅਗਰ ਤੁਹਾਨੂੰ ਡਾਊਟ ਰਹਿੰਦਾ ਕਿ ਸਾਡੀ ਲੂਜ਼ਿੰਗ ਘੱਟ ਵੱਧ ਨਾ ਹੋਵੇ, ਤਾਂ ਤੁਸੀਂ ਇਸ ਤਰ੍ਹਾਂ ਕਸਟਮਰ ਨੂੰ ਪੁੱਛ ਲੈਣਾ ਕਿ ਉਹ ਕਿੰਨਾ ਲੂਜ਼ ਜਿਹੜਾ ਹੈ ਪਾਣਾ ਚਾਹੁੰਦਾ ਹੈ, ਠੀਕ ਹੈ। ਔਰ ਇਹ ਜਿਹੜੇ ਪੰਜ ਨਾਪ ਹੈ ਮੋਸਟਲੀ ਜਿਹੜੇ ਤੁਹਾਨੂੰ ਜ਼ਰੂਰੀ ਹੈ ਪਲਾਜ਼ੋ ਦੇ ਨਾਪ ਲਈ, ਇਹਦੇ ਵਿੱਚ ਕੋਈ ਵੀ ਵੱਡਾ ਜਿਹੜਾ ਅਗਰ ਤੁਹਾਨੂੰ ਕੋਈ ਵੀ ਡਾਊਟ ਲੱਗਦਾ ਹੈ ਤਾਂ ਤੁਸੀਂ ਜਿਹੜਾ ਪੁੱਛ ਸਕਦੇ ਆ। ਔਰ ਔਖਾ ਕੰਮ ਇਹਦੇ ਵਿੱਚ ਕੋਈ ਵੀ ਨਹੀਂ ਹੈਗਾ, ਸਿਰਫ ਤੁਸੀਂ ਇੱਥੋਂ ਲੱਕ ਦਾ ਲੈਣਾ ਜਿਹੜਾ ਉਹ ਹਲਕਾ ਜਿਹਾ ਇੱਥੋਂ ਤਿਰਛਾ ਰੱਖ ਕੇ ਲੈਣਾ ਆ ਔਰ ਉਸ ਤੋਂ ਬਾਅਦ ਇੱਥੋਂ 4-5 ਇੰਚ ਹੇਠਾਂ ਰੱਖ ਕੇ ਜਿਹੜਾ ਤੁਸੀਂ ਹਿੱਪ ਦਾ ਨਾਪ ਲੈਣਾ ਆ, ਉਸ ਤੋਂ ਬਾਅਦ ਥਾਈ ਦਾ ਨਾਪ ਲੈਣਾ, ਠੀਕ ਹੈ। ਅਗਰ ਤੁਹਾਡੇ ਕੋਲ ਸਪੋਜ਼ ਸਕੇਲ ਨਹੀਂ ਹੈਗਾ, ਸ਼ੇਪ ਫੱਟੀ ਨਹੀਂ ਹੈਗੀ, ਠੀਕ ਹੈ, ਤਾਂ ਫਿਰ ਤੁਸੀਂ ਕੀ ਕਰਨਾ, ਇੱਥੋਂ ਨੀ ਦਾ ਮੈਜ਼ਰਮੈਂਟ ਲੈਣਾ ਹੈ, ਗੋਡੇ ਦਾ, ਠੀਕ ਹੈ। ਹਲਕਾ ਜਿਹਾ ਗੋਡੇ ਨੂੰ ਬੈਂਡ ਕਰ ਲੈਣਾ ਹੈ ਔਰ ਉਸ ਤੋਂ ਬਾਅਦ ਉਹਦੀ ਵੀ ਜਿਹੜੀ ਲੂਜ਼ਿੰਗ ਹੈ ਤੁਸੀਂ ਦੇ ਲੈਣੀ ਹੈ, ਠੀਕ ਹੈ। ਇੱਥੇ ਜਿਵੇਂ ਹੁਣ ਸਾਡੀ 20 ਇੰਚ ਆਈ ਹੈ, ਇਹ ਆਪਾਂ ਉੱਪਰ ਤੋਂ ਵੀ ਦੇਖ ਲੈਣਾ ਕਿ ਸਾਡਾ ਜਿਹੜਾ ਕਸਟਮਰ ਦਾ ਗੋਡਾ ਹੈ, ਜਦੋਂ ਅਸੀਂ ਜਿੱਥੇ ਬੰਨ੍ਹਦੇ ਆ ਉਹ ਕਿੰਨੇ ਤੇ ਆਂਦਾ, 17 ਜਾਂ 18 ਇੰਚ ਤੇ ਆਂਦਾ ਹੁੰਦਾ ਹਮੇਸ਼ਾ, ਠੀਕ ਹੈ। ਇੱਥੋਂ ਉੱਪਰ ਤੋਂ 17-18 ਇੰਚ ਤੇ ਨਿਸ਼ਾਨ ਲਗਾ ਕੇ ਆਪਾਂ 20 ਦਾ ਹਾਫ ਕਰਕੇ ਜਦੋਂ ਕਟਿੰਗ ਵੇਲੇ ਨਿਸ਼ਾਨ ਲਗਾ ਲੈਣਾ ਹੈ। ਤੇ ਉਹਦੇ ਨਾਲ ਫਿਰ ਕੀ ਹੈ, ਅਗਰ ਤੁਹਾਡੇ ਕੋਲ ਸਕੇਲ ਨਹੀਂ ਵੀ ਹੈਗਾ ਤਾਂ ਵੀ ਤੁਸੀਂ ਪ੍ਰੋਪਰ ਜਿਹੜੀ ਹੈ ਪਲਾਜ਼ੋ ਦੀ ਜਿਹੜੀ ਕਟਿੰਗ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਆ। ਤੇ ਆਸ ਕਰਦੇ ਆ ਕਿ ਤੁਹਾਨੂੰ ਇਹ ਜਿਹੜਾ ਤਰੀਕਾ ਹੈ ਨਾਪ ਲੈਣ ਦਾ ਵਧੀਆ ਲੱਗਿਆ ਹੋਊਗਾ, ਸਮਝ ਆ ਗਿਆ ਹੋਊਗਾ। ਅਗਰ ਫਿਰ ਵੀ ਤੁਹਾਨੂੰ ਲੱਗਦਾ ਹੈ ਕੋਈ ਡਾਊਟ ਹੈ ਤਾਂ ਤੁਸੀਂ ਦੁਬਾਰਾ ਰਿਪੀਟ ਕਰਕੇ ਵੀ ਦੇਖ ਸਕਦੇ ਹੋ ਔਰ ਕਮੈਂਟ ਵੀ ਕਰਕੇ ਪੁੱਛ ਸਕਦੇ ਹੋ। Thank you for watching Kaur Boutique channel.